ਖੋਲੋ।
ਬੋਲ ਕੇ ਸਟਾਰਟਿੰਗ ਕਰਕੇ ਜੀ।
ਮੈਂ ਕਿਹਾ ਆਪਾਂ ਉਹਦੇ ਗੁਰਦੁਆਰੇ ਬਣਾਈ ਦੀ ਹੁਣ ਜਿਹੜੀ ਆਪਣੀ ਹੁੰਦੀ ਹੈ। ਮੈਂ ਕਿਹਾ ਇੱਥੇ ਆਪਾਂ ਬਣਾਉਣ ਵਾਲੀ ਇੱਕ।
ਖਿੱਚ ਕੇ, ਖਿੱਚ ਕੇ ਰੱਸੀ ਥੋੜਾ।
ਉਹ ਖਿੱਚ, ਇੱਧਰ ਕਰ।
ਚੱਲ ਖਿੱਚ ਓਏ, ਖਿੱਚ ਮਾੜਾ ਜਾ।
ਗ੍ਰਾਂਟ ਚਾਹੀਦਾ ਹੈ, ਪਤਾ ਹੀ ਗੱਲ ਨਹੀਂ।
ਹਾਂ ਹਾਂ।
ਚਾਰ ਸੌ ਦੀ ਹੋਈ ਲੈ ਲਓ। ਦੋਨੇ ਹੱਥਾਂ ਨਾਲ ਪਾ, ਦੋਨੇ ਹੱਥਾਂ।
ਹਾਂਜੀ, ਅੱਜ Bag Less Day ਆ ਤੇ ਉਹਦੇ ਦਿਨ ਅਸੀਂ ਬੱਚਿਆਂ ਦੇ ਮਨੋਰੰਜਨ ਗੇਮਾਂ ਕਰਵਾ ਰਹੇ ਹਾਂ। ਸਾਡੇ ਬੱਚੇ ਵਿਜ਼ਿਟ ਤੇ ਅੱਜ ਸਾਡੇ ਬਾਲਿਆਂਵਾਲੀ ਦੇ ਕਿਲ੍ਹਾ ਹੈ, ਬੜਾ ਇਤਿਹਾਸਕ ਕਿਲ੍ਹਾ, ਉਹਨੂੰ ਦੇਖਣ ਗਏ ਨੇ ਛੇਵੀਂ ਤੋਂ ਅੱਠਵੀਂ ਵਾਲੇ ਬੱਚੇ, ਤੇ ਗੇਮਾਂ ਤੁਹਾਨੂੰ ਦਿਖਾਵਾਂਗੇ। ਤਿਆਰੀ ਕਰ ਲਈ ਸਾਡੇ ਤ- ਅਧਿਆਪਕਾਂ ਨੇ। ਇਹ ਸਟਾਰਟਿੰਗ ਪੁਆਇੰਟ ਹੈ ਇੱਧਰੋਂ, ਕਿਉਂਕਿ ਮਨੋਰੰਜਨ ਗੇਮਾਂ ਨੇ ਉਹੋ ਜਿਹੀਆਂ ਹੋਣਗੀਆਂ, ਜਿਵੇਂ ਬੋਰੀ ਰੇਸ ਹੋ ਗਈ, ਸਲੋ ਸਾਈਕਲ, ਸਲੋ ਸਾਈਕਲ ਵਾਲਾ ਫਸਟ ਆਊਗਾ, ਚਮਚਾ ਰੇਸ ਹੋ ਗਈ ਹਨਾ, ਤਿੰਨ ਟੰਗੀ ਹੋ ਗਈ, ਇੱਕ ਟੰਗੀ ਹੋ ਗਈ, ਬੈਕ ਰੇਸ ਹੋ ਗਈ, ਘੋੜਾ ਰੇਸ ਹੋ ਗਈ, ਐਵੇਂ ਦੇ ਰੇਸਾਂ ਨੇ, ਡੱਡੂ ਰੇਸ ਹੋ ਗਈ। ਤੇ ਮਾਣ ਸਤਿਕਾਰਯੋਗ ਸਾਡੀ ਨਗਰ ਪੰਚਾਇਤ ਵੀ ਬਾਲਿਆਂਵਾਲੀ ਦੇ ਇੱਥੇ ਪਹੁੰਚ ਰਹੀ ਹੈ, ਉਹਨਾਂ ਨੂੰ ਵੀ ਦਿਖਾਵਾਂਗੇ ਸਾਰਾ ਕੁਝ।
ਆਪਣੇ ਆਪਣੇ ਹਾਊਸ ਦੇ ਵਿੱਚ ਜਾ ਕੇ ਬੈਠਣਗੇ। ਝਾਂਸੀ ਹਾਊਸ ਵਾਲੇ ਝਾਂਸੀ ਹਾਊਸ, ਕਲਪਨਾ ਵਾਲੇ ਕਲਪਨਾ ਹਾਊਸ ਦੇ ਏਰੀਏ 'ਚ ਔਰ ਮਦਰ ਟਰੇਸਾ ਵਾਲੇ ਮਦਰ ਟਰੇਸਾ ਦੇ ਏਰੀਏ ਵਿੱਚ। ਆਪਣੇ ਹਾਊਸ ਵਾਈਜ਼ ਆਪਣੇ ਏਰੀਆ ਦੇ ਵਿੱਚ ਬੈਠ ਜਾਓ। ਚੰਦ ਮਿੰਟਾਂ ਦੇ ਵਿੱਚ ਮਨੋਰੰਜਨ ਖੇਡਾਂ ਸ਼ੁਰੂ ਹੋਣਗੀਆਂ। ਸਭ ਤੋਂ ਪਹਿਲਾਂ ਚਮਚ ਰੇਸ ਹੋਵੇਗੀ। ਚਮਚ ਰੇਸ ਵਾਲੇ ਬੱਚੇ ਤਿਆਰ ਹੋ। ਦੂਜੀ ਡੱਡੂ ਰੇਸ ਵਾਲੇ ਬੱਚੇ ਤਿਆਰ ਹੋ। ਤੀਜੀ ਤਿੰਨ ਟੰਗੀ ਰੇਸ।
ਜਿਨ੍ਹਾਂ ਟੀਚਰ ਸਾਹਿਬਾਨਾਂ ਦੀ ਰਿਜ਼ਲਟ ਦੇ ਉੱਪਰ ਡਿਊਟੀ ਲੱਗੀ ਹੋਈ ਹੈ, ਉਹ ਵੀ ਪਲੀਜ਼ ਆਪਣੇ ਚੇਅਰਸ ਲੈ ਲਓ ਤਾਂ ਜੋ ਅਸੀਂ ਇਵੈਂਟ ਜਿਹੜੇ ਉਹ ਸ਼ੁਰੂ ਕਰ ਸਕੀਏ। ਬਾਕੀ ਜਿਨ੍ਹਾਂ ਟੀਚਰਾਂ ਦੀ ਡਿਊਟੀ ਨਹੀਂ ਲੱਗੀ ਔਰ ਜਿਹੜੇ ਜਿਹੜੇ ਹਾਊਸ ਦੇ ਵਿੱਚ ਹੈਗੇ ਆ, ਉਹ ਟੀਚਰ ਆਪਣੇ ਆਪਣੇ ਹਾਊਸ ਦੇ ਵਿੱਚ ਬੈਠ ਜਾਣ ਜੀ। ਰਿਜ਼ਲਟ ਵਾਲੇ ਟੀਚਰ ਐਂਡ ਪੁਆਇੰਟ ਦੇ ਉੱਪਰ ਬੈਠਣਗੇ, ਐਂਡ ਦੇ ਪੁਆਇੰਟ ਦੇ ਉੱਪਰ ਰਿਜ਼ਲਟ ਜਿਹੜਾ ਹੈ ਕੰਪਲੀਟ ਕਰਨਗੇ। ਸੁਜੀਤ ਮੈਡਮ, ਸੁਜੀਤ ਸਰ ਸੱਦ ਰਹੇ ਹੈ।
ਉਹ ਸਾਈਡ ਹੀ ਲਾਓ ਤੁਸੀਂ, ਉੱਥੇ ਪਹੁੰਚ ਜਾਓ।
First, second, third.
Sir, ਚਮਚੇ 'ਚ ਕੁਝ ਪਾਓ ਤੁਸੀਂ।
ਸੁਜੀ ਸਾਨੂੰ ਬੇਨਤੀ ਹੈ ਕਿ ਅੱਜ ਦੀਆਂ ਅਸੀਂ ਮਨੋਰੰਜਨ ਖੇਡਾਂ ਸ਼ੁਰੂ ਕਰ ਸਕੀਏ, ਤਾਂ ਪਲੀਜ਼ ਇਜਾਜ਼ਤ।
ਹਾਂਜੀ ਅ, ਪਿਆਰੇ ਬੱਚਿਓ, ਤੇ ਪਲੀਜ਼ ਅਨੁਸ਼ਾਸਨ ਬਣਾ ਕੇ ਰੱਖਣਾ। ਆਵਾਜ਼ ਸੁਣਦੀ ਹੈ ਨਾ ਸਭ ਨੂੰ? ਤੁਹਾਡੇ ਕੋਲੇ ਸਕਾਊਟ ਵਾਲੇ ਬੱਚੇ ਖੜੇ ਨੇ, ਜਿਹੜੇ ਕਪਤਾਨ ਉਪ ਕਪਤਾਨ ਨੇ, ਉਹ ਬਿਨਾਂ ਲਾਈਨ ਕੱਟਿਆ ਇੱਧਰ ਆ ਜਾਓ, ਕਿਉਂਕਿ ਆਪਾਂ ਪੰਚਾਇਤ ਦਾ ਸਵਾਗਤ ਕਰਨਾ ਤੁਹਾਡੇ ਦੁਆਰਾ।
ਠੀਕ ਹੈ, ਇੰਜੋਏ ਕਰਨਾ, ਤੁਸੀਂ ਤਾੜੀਆਂ ਮਾਰ ਸਕਦੇ ਹੋ, ਚੀਕਾਂ ਨਹੀਂ ਮਾਰਨੀਆਂ। ਠੀਕ ਹੈ, ਤੁਹਾਡੇ ਹਾਊਸ ਦਾ ਜਦੋਂ ਜਿੱਤਦਾ ਉਦੋਂ ਉਹਨੂੰ ਬਿਲਕੁਲ ਐਪਰੀਸ਼ੀਏਟ ਕਰੋ ਤੁਸੀਂ, ਤੁਹਾਡੇ ਵਾਸਤੇ ਹੀ ਆ। ਤੇ ਨਿਯਮ ਮੰਨਣੇ, ਜਿਵੇਂ ਜਿਵੇਂ ਕਹੀ ਜਾਂਦੇ ਸਰ ਉਵੇਂ ਉਵੇਂ ਆਉਣਾ। ਰੱਸਾਕਸ਼ੀ ਦਾ ਜਿਹੜੇ ਵੀ ਹਾਊਸ ਵਾਲੇ ਟੀਚਰ ਨੇ, ਪਲੀਜ਼ ਉਹ ਰੱਸਾਕਸ਼ੀ ਦੇ ਆਪਣੇ ਦਸ ਦਸ ਬੱਚੇ ਕੱਢ ਕੇ ਰੱਖੋ। ਹਜੇ ਕਈ ਹਾਊਸ ਨੇ ਕੱਢੇ ਨਹੀਂ ਹੈਗੇ ਉਹ। ਠੀਕ ਹੈ ਜੀ, ਉਹ ਕੱਢ ਕੇ ਰੱਖੋ ਪਲੀਜ਼। ਸਕੋਰ ਕਾਰਡ, ਜਿਵੇਂ ਸਕੋਰ ਕਾਰਡ ਆਉਂਦਾ ਹੈ, ਪਲੀਜ਼ ਅਸ਼ਵਨੀ ਸਰ ਨੂੰ ਦੱਸ ਦਿੱਤਾ ਜਾਵੇ ਕਿਹੜਾ ਬੱਚਾ ਫਸਟ ਹੈ। ਅਸ਼ਵਨੀ ਸਰ ਦੱਸ ਦੇਣਗੇ। ਫਸਟ ਦੇ ਪੰਜ ਪੁਆਇੰਟ ਨੇ, ਸਕੋਰ ਕਾਰਡ ਵਾਲੇ ਧਿਆਨ ਦੇਣਾ। ਸੈਕੰਡ ਦੇ ਤਿੰਨ ਨੇ ਤੇ ਲਾਸਟ ਜਿਹੜਾ ਥਰਡ ਆਇਆ ਉਹਦੇ ਦੋ ਪੁਆਇੰਟ ਨੇ। ਜੇਕਰ ਸ਼ੇਅਰ ਹੁੰਦਾ ਹੈ, ਦੋ ਜਾਣੇ ਇੱਕ ਪੋਜੀਸ਼ਨ ਤੇ ਆਉਂਦੇ ਤਾਂ ਦੋਨਾਂ ਨੂੰ ਅੰਕ ਪੰਜ ਪੰਜ ਜਾਂ ਤਿੰਨ ਤਿੰਨ ਜਾਂ ਦੋ ਦੋ ਹੀ ਮਿਲਣਗੇ। ਉਹਦੇ ਆਧਾਰ ਤੇ ਆਪਾਂ ਹਾਊਸ ਕੱਢਾਂਗੇ ਜਿਹੜਾ ਜੇਤੂ ਹੋਊਗਾ। ਤੇ ਹੁਣ ਮੈਂ
ਮਦਰ ਟਰੇਸਾ, ਤਿੰਨੇ ਹਾਊਸ ਕਲੈਪਿੰਗ ਕਰੋ। Very good. ਲਓ ਜੀ, ਖੇਡਾਂ ਦਾ ਆਗਾਜ਼ ਸ਼ੁਰੂ ਕਰਦੇ ਹਾਂ ਅੱਜ ਦੀਆਂ ਮਨੋਰੰਜਨ ਖੇਡਾਂ। D P sir.
Set
go. Clapping. ਸ਼ਾਬਾਸ਼, ਵੈਰੀ ਗੁੱਡ। ਗੋਲੀਆਂ ਵਾਪਸ ਲੈ ਕੇ ਆਉਣੀਆਂ ਨੇ। ਕਮਲ ਸਰ ਨੂੰ ਗੋਲੀਆਂ ਪਕੜਾ ਦਿਓ ਜੀ।
ਇੱਕ ਮੈਂ ਬੱਚੇ ਦਾ ਇੱਕ ਹੱਥ ਫੜਿਆ ਹੋਇਆ ਸੀ ਸਪੂਨ ਨੂੰ, ਆਪਦੇ ਚਮਚ ਨੂੰ, ਉਹ ਬੱਚੇ ਨੂੰ ਕੰਸੀਡਰ ਨਹੀਂ ਕਰਨਾ।
ਸਟਾਰਟ। ਕਲੈਪਿੰਗ ਕਰੋ ਬੱਚੇ।
ਜਿਨ੍ਹਾਂ ਦੀ ਪਹਿਲੀ, ਦੂਜੀ, ਤੀਜੀ ਪੋਜੀਸ਼ਨ ਵਾਸਤੇ ਡਿਊਟੀ ਲੱਗੀ ਹੈ ਮੈਡਮਾਂ ਦੀ, ਪਲੀਜ਼ ਉਹ ਉੱਥੇ ਜਦੋਂ ਫਿਨਿਸ਼ ਹੁੰਦਾ ਹੈ।
ਸੈਟ ਗੋ।
ਕੱਚ ਦੀਆਂ ਗੋਲੀਆਂ ਕਮਲ ਸਰ ਨੂੰ ਵਾਪਸ ਕਰ ਦਿਓ ਜੀ।
ਇੱਕ ਫਿਨਿਸ਼ ਲਾਈਨ ਤੇ ਸਰ ਧਿਆਨ ਰੱਖਿਓ, ਜਿਹੜਾ ਡੱਡੂ ਰੇਸ ਦੇ ਵਿੱਚ ਪ੍ਰੋਪਰ ਡੱਡੂ ਵਾਂਗ ਰੇਸ ਨਹੀਂ ਲਾ ਲਾ ਰਿਹਾ ਤਾਂ ਉਹ ਡਿਸਕੁਆਲੀਫਾਈ ਹੈ। ਧਿਆਨ ਰੱਖਿਓ, ਅੱਗੇ ਹੱਥ ਲਾ ਕੇ ਜੰਪ ਲਾਉਣਾ ਬੱਚੇ ਨੇ। ਜਦੋਂ ਸੈੱਟ ਪੋਜੀਸ਼ਨ ਕਹਿੰਦਾ ਨਾ, ਸੈੱਟ ਤੇ ਡੱਡੂ ਬਣਨਾ ਹੈ, ਗੋ ਤੇ ਭੱਜਣਾ। I card ਲਾ ਲਓ, I card ਲਾ ਲਓ। ਆਪਣੇ ਲੱਤਾਂ ਨੂੰ ਬੰਨ੍ਹ ਲਓ, ਲੱਤਾਂ ਪਿੱਛੇ ਬੰਨ੍ਹ ਲਓ। ਅਗਲਾ ਗਰੁੱਪ ਵੀ ਸੈੱਟ ਤੇ ਪੋਜੀਸ਼ਨ ਲੈ ਲੈਣੀ ਹੈ ਡੱਡੂ ਵਾਲੀ। ਸੈੱਟ, ਹੱਥ ਪਿੱਛੇ ਲਾਈਨ ਤੋਂ, ਹੱਥ ਪਿੱਛੇ ਲਾਈਨ ਤੋਂ, ਗੋ। ਲਾਈਨ ਤੋਂ ਹੱਥ ਪਿੱਛੇ, ਗੋ। ਅੱਗੇ ਗਿਆਰ੍ਹਵੀਂ ਬਾਰ੍ਹਵੀਂ ਫਰੌਗ ਰੇਸ, ਡੱਡੂ ਰੇਸ, ਪ੍ਰਭਜੋਤ ਚਾਂਸੀ ਹਾਊਸ।
ਤਾਂ ਹੀ ਤਾਂ ਉਹਦੇ ਇੱਕ ਮੀਟਿੰਗ ਕੀਤੀ ਹੈ ਦੋ ਤਿੰਨ ਪੀੜਾਂ ਦੀ ਵੀ ਆਪਾਂ ਬੱਚਿਆਂ ਨੂੰ ਸਿਲੈਕਟ ਕਰ ਸਕੀਏ। ਜੇ ਹੁਣ ਵੀ ਉਹ ਮੌਕੇ
ਹੱਥ ਤੁਹਾਡੇ ਦੋਨੋਂ ਪ੍ਰੋਪਰ ਥੱਲੇ ਲਾ ਕੇ ਜੰਪ ਲੈਣਾ ਹੈ। ਲਾਈਨ ਤੋਂ ਹੱਥ ਪਿੱਛੇ, ਲਾਈਨ ਤੋਂ ਹੱਥ ਪਿੱਛੇ, ਗੋ।
ਥ੍ਰੀ ਲੈਗ ਰੇਸ, ਤਿੰਨ ਟੰਗੀ ਰੇਸ। ਹਾਊਸ
ਸੈਕੰਡ, ਕਲਪਨਾ ਦੀ ਵੀਰੋ ਥਰਡ। ਨੌਵੀਂ ਦਸਵੀਂ ਗਰੁੱਪ ਦੇ ਵਿੱਚ ਝਾਂਸੀ ਹਾਊਸ ਦੀ ਵੀਰੋ ਫਸਟ, ਮਦਰ ਟਰੇਸਾ ਦੀ ਖੁਸ਼ਵੀਰ ਖੁਸ਼ਪ੍ਰੀਤ ਕੌਰ ਸੈਕੰਡ, ਝਾਂਸੀ ਹਾਊਸ ਦੀ ਸੰਦੀਪ ਕੌਰ ਥਰਡ। ਗਿਆਰਵੀਂ ਬਾਰ੍ਹਵੀਂ ਗਰੁੱਪ ਦੇ ਵਿੱਚ ਕਲਪਨਾ ਦੀ ਸਿਬਲਾ ਫਸਟ, ਝਾਂਸੀ ਹਾਊਸ ਦੀ ਪ੍ਰਭਜੋਤ ਸੈਕੰਡ, ਝਾਂਸੀ ਹਾਊਸ ਦੀ ਰਮਨਦੀਪ ਥਰਡ। ਨੈਕਸਟ ਤਿੰਨ ਟੰਗੀ ਰੇਸ।
ਤਾੜੀਆਂ ਤੋਂ ਐਵੇਂ ਲੱਗ ਰਿਹਾ ਝਾਂਸੀ ਹਾਊਸ ਅੱਗੇ ਜਾ ਰਿਹਾ, ਬਟ ਲੱਗਦਾ ਟੀਚਰਸ ਦੀ ਵੀ ਉਹਨਾਂ ਦੀ ਪਾਰਟਿਸਪੇਸ਼ਨ ਅਲੱਗ ਹੈਗੀ ਥੋੜੀ ਜਿਹੀ ਦੂਸਰਿਆਂ ਨਾਲੋਂ। ਜੇ ਕਿਸੇ ਵੀ ਪਲੇਅਰ ਦਾ ਖੁੱਲ ਜਾਂਦਾ ਹੈ, ਉਹ ਡਿਸਕੁਆਲੀਫਾਈ ਹੈ। ਇੱਕ ਜਦੋਂ ਤੁਹਾਨੂੰ ਗੋ ਤੋਂ ਪਹਿਲਾਂ ਜੇ ਕੋਈ ਭੱਜੂਗਾ, ਉਹਨਾਂ ਨੂੰ ਬਾਹਰ ਕਰ ਦੇਵਾਂਗੇ ਇੱਥੋਂ ਹੀ। ਸੈੱਟ ਕਹਾਂਗੇ, ਸੈੱਟ ਤੇ ਤਿਆਰ ਹੋ ਜਾਣਾ, ਗੋ ਤੇ ਭੱਜਣਾ ਹੈਗਾ। ਜੇ ਗੋ ਤੋਂ ਪਹਿਲਾਂ ਕੋਈ ਵੀ ਟੀਮ ਭੱਜ ਲਈ, ਉਹ ਇੱਥੋਂ ਹੀ ਬਾਹਰ ਹੋ ਜਾਣੀ ਹੈ। ਸੈੱਟ, ਗੋ! ਹਾਂਜੀ, ਲੇਨ ਕਲੀਅਰ ਕਰ ਦਿੱਤੀਆਂ ਜਾਣ।
ਚਲੋ ਵੀ ਕਲਪਨਾ ਵਾਲੇ, ਸ਼ਾਬਾਸ਼, ਇੱਕ ਨੰਬਰ ਤੇ ਆ।
ਗੋ ਤੋਂ ਪਹਿਲਾਂ ਨਹੀਂ ਜਾਣਾ, ਸੈੱਟ ਤੇ ਰੈਡੀ ਹੋ ਜਾਣਾ, ਗੋ ਤੇ ਭੱਜਣਾ। ਜਿਹੜਾ ਵੀ ਪਲੇਅਰ ਇੱਥੋਂ ਗੋ ਤੋਂ ਪਹਿਲਾਂ ਚੱਲ ਜਾਣਾ, ਉਹਨੂੰ ਡਿਸਕੁਆਲੀਫਾਈ ਕਰ ਦੇਣਾ।
ਅਸੀਂ ਆਵਾਂਗੇ ਤਾਂ ਦੇਖਦੀ ਹੈ।
ਲਾਈਨ ਤੋਂ ਪੈਰ ਪਿੱਛੇ ਹੋਣੇ ਚਾਹੀਦੇ ਆ।
ਪਿਛਲੀ ਵਾਰੀ ਦੋ ਪੋਜੀਸ਼ਨ ਹਟ ਗਏ ਸੀਗੀਆਂ, ਦੋਵੇਂ ਸਾਡੇ।
ਸੈੱਟ, ਗੋ!
ਫਸਵਾਂ ਮੁਕਾਬਲਾ ਇਹ ਰਿਜ਼ਲਟ ਬਣਾਉਣ ਵਾਲਿਆਂ ਵਾਸਤੇ ਬਹੁਤ ਹੀ ਕੁਝ ਹੀ ਸਕਿੰਟਾਂ ਦਾ।
ਸੈੱਟ, ਗੋ!
ਡੰਡੇ ਰੱਖ ਦਿਓ ਇੱਥੇ, ਬੱਚੇ ਐਂਡ ਪੁਆਇੰਟ ਤੇ ਚਲੇ ਜਾਓ, ਜਾਓ ਐਂਡ ਪੁਆਇੰਟ ਤੇ ਡੰਡਾ ਰੱਖ ਦਿਓ ਇੱਥੇ, ਐਂਡ ਪੁਆਇੰਟ ਤੇ ਜਾਓ। ਜਿਹੜੇ ਦੂਜੇ ਬੱਚੇ ਵੀ ਉਧਰ ਐਂਡ ਪੁਆਇੰਟ ਤੇ ਚਲੇ ਜਾਓ, ਘੁੰਮਣ ਘੇਰੀ ਵਾਲੇ।
ਦਸ ਦਸ ਗੇੜੇ ਲਾਉਣੇ ਆ। ਜੇ ਬੱਚਾ ਕੋਈ ਨੌਂ ਗੇੜੇ ਲਾ ਕੇ ਭੱਜ ਗਿਆ, ਉਹਨੂੰ ਕੰਸੀਡਰ ਨਹੀਂ ਕੀਤਾ ਜਾਊਗਾ, ਉਹਦਾ ਰਿਜ਼ਲਟ ਨਹੀਂ ਕਾਊਂਟ ਹੋਊਗਾ, ਚਾਹੇ ਉਹ ਪਹਿਲੀਆਂ ਚ ਆ ਜੇ। ਇੱਥੇ ਛੇ ਟੀਚਰ ਲੱਗਣਗੇ, ਉਹ ਹਰ ਬੱਚੇ ਦਾ ਰਾਉਂਡ ਚੈੱਕ ਕਰਨਗੇ ਵੀ ਦਸ ਲਾ ਰਿਹਾ ਕਿ ਅੱਠ ਲਾ ਰਿਹਾ।
ਆ ਬੱਚੇ ਚੈੱਕ ਕਰ ਲਓ, ਤੁਹਾਡੇ ਸਾਹਮਣੇ ਡੰਡਾ ਪਿਆ ਕਿ ਪਿਆ ਨਹੀਂ। ਮੁੜ ਕੇ ਤੁਹਾਨੂੰ ਡੰਡਾ ਨਾ ਦਿਸੇ, ਫਿਰ ਭਰੇ ਹੋਣਗੇ। ਆਪਦੀ ਲਾਈਨ 'ਚ ਰੱਖੋ ਡੰਡਾ। ਇੱਧਰ ਇੱਧਰ ਮੇਰੀ ਲਾਈਨ 'ਚ ਆਓ ਇੱਕ ਨਾ। ਇੱਧਰ ਇਸ ਲਾਈਨ 'ਚ ਆ ਜਾਓ ਇੱਕ ਨਾ, ਇੱਧਰ ਹੈ ਨਹੀਂ।
ਕਲੀਅਰ ਨਹੀਂ, ਉਹ ਬਰਾਬਰ ਆ ਗਏ ਜੀ। ਚਲੋ ਹੁਣੀ ਕਰਾਈ ਦੂੰਗਾ।
ਹਾਂ ਵੀ ਸਟਾਰਟਿੰਗ ਇੱਥੋਂ ਤੁਹਾਨੂੰ ਸਟਾਰਟਿੰਗ ਦਿੱਤੀ ਜਾਊਗੀ। ਜਿੱਥੇ ਡੰਡਾ ਪਿਆ ਹੈ, ਉਸ ਡੱਬੇ ਦੇ ਵਿੱਚ ਡੰਡਾ ਰੱਖ ਕੇ ਡੰਡੇ ਦੇ ਐਸੇ ਤਰ੍ਹਾਂ ਹੀ ਦਸ ਵਾਰੀ ਘੁੰਮਣਾ ਹੈ। ਡੰਡਾ ਚੱਕਣਾ ਨਹੀਂ ਹੈਗਾ, ਡੰਡਾ ਧਰਤੀ ਨਾਲ ਲੱਗਿਆ ਹੋਣਾ ਚਾਹੀਦਾ ਹੈ ਤੇ ਉਹਦੇ ਦੁਆਲੇ ਘੁੰਮਣਾ ਹੈ। ਤੇ ਘੁੰਮ ਕੇ ਜਿਹੜਾ ਇੱਥੇ ਪਹਿਲਾਂ ਪਹੁੰਚੂਗਾ ਉਹੀ ਫਸਟ ਸੈਕਿੰਡ ਥਰਡ ਹੋਊਗਾ। ਛੱਡ ਕੇ ਜਾਣਾ ਜੀ। ਚੇਂਜ ਹੈ ਵੀ ਥੋੜਾ ਜਿਹਾ, ਡੰਡਾ ਕਹਿੰਦੇ ਇੱਥੇ ਹੀ ਰੱਖ ਕੇ ਜਾਣਾ ਹੈ, ਬਿਨਾਂ ਡੰਡੇ ਤੋਂ ਵਾਪਸ ਜਾਣਾ ਹੈ।
ਦੁਬਾਰਾ ਫੇਰ ਇੱਥੋਂ ਭੱਜ ਕੇ
ਡੰਡਾ ਚੱਕਣਾ ਹੈ, ਆਪਦੇ ਡੱਬੇ ਦੇ ਵਿੱਚ ਹੀ ਦਸ ਗੇੜੇ ਲਾਉਣੇ ਆ, ਡੰਡਾ ਥੱਲੇ ਲੱਗਿਆ ਹੋਣਾ ਚਾਹੀਦਾ ਹੈ ਤੇ ਇੱਥੇ ਹੀ ਡੰਡਾ ਰੱਖ ਕੇ ਵਾਪਸ ਭੱਜ ਕੇ ਉੱਥੇ ਜਾਣਾ ਹੈ। ਜਿਹੜਾ ਇੱਥੇ ਪਹਿਲਾਂ ਪਹੁੰਚੂਗਾ ਉਹ ਫਸਟ ਐਂਡ ਥਰਡ ਹੋਊਗਾ।
ਆ ਚੱਕਣਾ ਨਹੀਂ, ਚੱਕਣਾ ਨਹੀਂ ਇਹ।
ਚੱਕਣਾ ਨਹੀਂ ਹੈਗਾ, ਜਿਹਨੇ ਚੱਕ ਲਿਆ ਉਹ ਡਿਸਕੁਆਲੀਫਾਈ ਹੈ। ਤੇ ਕਲੈਪਿੰਗ ਕਰ ਦੋ, ਨਵੀਂ ਖੇਡ ਹੈ ਇਹ, ਮਜ਼ਾ ਆਊਗਾ ਹੁਣ ਸਾਰਿਆਂ ਨੂੰ। ਤੇ ਜਦੋਂ ਇੱਧਰ ਚੱਲੂਗਾ ਨਾਲ ਨਾਲ ਤੁਹਾਡੀਆਂ ਤਾਲੀਆਂ ਵੱਜਣੀਆਂ ਚਾਹੀਦੀਆਂ ਸਾਰਿਆਂ ਦੀਆਂ।
ਐ ਜੀ ਫੇਰ ਚੱਕਰ ਆਉਣਗੇ ਜਦੋਂ ਐ ਨੀਚੇ ਦੇਖ ਕੇ ਘੁੰਮਣਗੇ। ਜਾਂ ਉਹਨਾਂ ਨੇ ਦੂਜੀ ਗੇਮ ਕਰਾ ਲਈ।
ਇਹ ਨਾ ਸੋਚੇ ਵੀ ਸਾਡੇ ਦਸ ਪਤਾ ਨਹੀਂ ਲੱਗਣਾ ਵੀ ਮੈਂ ਤਾਂ ਸੱਤ ਖਾ ਕੇ ਖਾ ਗੇੜਾ ਲਾ ਕੇ ਭਾਜੂ। ਇੱਥੇ ਤੁਹਾਡੇ ਦਸ ਚੱਕਰ ਕਾਊਂਟ ਕਰ ਰਹੇ ਆ, ਤੁਹਾਨੂੰ ਦੱਸਣਗੇ ਉਹ ਇੱਕ, ਦੋ, ਤਿੰਨ, ਚਾਰ, ਪੰਜ, ਜਦੋਂ ਦਸ ਹੋ ਗਏ। ਜੋ ਸੈੱਟ ਤੇ ਸੈੱਟ ਹੋ ਜਾਣਾ, ਗੋ ਤੇ ਭੱਜਣਾ, ਗੋ ਤੋਂ ਪਹਿਲਾਂ ਨਹੀਂ ਸਟਾਰਟ ਲੈਣਾ। ਆਪਣੀ ਆਪਣੀ ਲੇਨ ਦੇ ਸਾਹਮਣੇ ਦੇਖ ਲਓ ਵੀ ਤੁਹਾਡਾ ਜਿਹਦੇ ਨਾਲ ਰਾਉਂਡ ਲੈਣਾ ਉਹ ਪਿਆ ਹੈ, ਹੋਰ ਲੇਨ ਦੇ ਵਿੱਚ ਨਾ ਖੜੇ ਰਹੋ। ਸੈਟ, ਗੋ।
ਜਿਹੜੇ ਜੀ ਇੱਥੇ ਚੈੱਕ ਕਰ ਰਹੇ ਸੀਗੇ ਵੀ ਉਹਨਾਂ ਨੇ ਦਸ ਗੇੜੇ ਲਾਏ ਹੈਗੇ, ਸਿਰਫ ਉਹਦੇ ਵਿੱਚੋਂ ਸਿਲੈਕਟ ਕਰਨੇ ਆ। ਜਿਨ੍ਹਾਂ ਨੇ ਦਸ ਗੇੜੇ ਪੂਰੇ ਨਹੀਂ ਲਾਏ, ਉਹ ਡਿਸਕੁਆਲੀਫਾਈ ਹੋਣਗੇ। ਜੇਕਰ ਕਿਸੇ ਦੇ ਦਸ ਨਹੀਂ ਹੋਏ ਤਾਂ ਸਾਰੇ ਡਿਸਕੁਆਲੀਫਾਈ ਹੈ। ਜੇਕਰ ਕਿਸੇ ਨੇ ਦਸ ਗੇੜੇ ਪੂਰੇ ਨਹੀਂ ਲਾਏ ਤਾਂ ਸਾਰੇ ਡਿਸਕੁਆਲੀਫਾਈ ਹੈ। ਇਹ ਗੇਮ
ਬਾਈ ਨੇ ਖਾਧਾ ਜੀ ਯਾਰ, ਜਤਾਈ ਮੱਲੋ ਮੱਲੀ ਜਤਾਈ ਜਾਂਦਾ ਤੇ ਜਵਾਕ।
ਤੁਹਾਨੂੰ ਦੱਸਤਾ, ਜੋ ਟੀਚਰ ਤੁਹਾਡੇ ਅੱਗੇ ਨੇ, ਜੇ ਰਿਜ਼ਲਟ ਵਾਲਿਆਂ ਨੂੰ ਉਹ ਕਹਿਣਗੇ ਵੀ ਇਹ ਦਸ ਲਾਏ ਆ, ਫੇਰ ਹੀ ਦਸ ਕੰਸੀਡਰ ਕੀਤੇ ਜਾਣਗੇ। ਨਹੀਂ ਤੁਸੀਂ ਚਾਹੇ ਇੱਥੇ ਦਸ ਦੇ ਪੰਦਰਾਂ ਲਾ ਕੇ ਫੇਰ ਵੀ ਫਸਟ ਆ ਗਏ, ਫੇਰ ਵੀ ਨਹੀਂ ਕਾਊਂਟ ਹੋਣਾ। ਇੱਥੇ ਵੀਡੀਓ ਚੱਲ ਰਹੀ ਹੈ ਕਿ ਪਤਾ ਚੱਲ ਜਾਣਾ ਵੀ ਕਿਹੜਾ ਦਸ ਲਾ ਗਿਆ, ਕਿਹੜਾ ਨੌਂ ਲਾ ਗਿਆ। ਸਟਾਰਟਿੰਗ ਪੁਆਇੰਟ ਜਾਂ ਫਿਨਿਸ਼ ਪੁਆਇੰਟ ਤੇ ਓਨਲੀ ਟੀਚਰ ਤੋਂ ਇਲਾਵਾ ਕੋਈ ਬੱਚਾ ਨਹੀਂ ਖੜੂਗਾ। ਬੱਚੇ ਪਾਸੇ ਕੀਤੇ ਜਾਣ। ਜਿੰਨਾ ਬੱਚਿਆਂ ਦੀ ਡਿਊਟੀ ਹੈ, ਸਿਰਫ ਉਹੀ ਬੱਚੇ ਖੜਨਗੇ। ਰੌਲਾ ਪੈਂਦਾ ਰਿਜ਼ਲਟ ਦੇ ਵਿੱਚ। ਸਟਾਰਟਿੰਗ ਪੁਆਇੰਟ ਤੇ ਵੀ ਕੋਈ ਬੱਚਾ ਨਹੀਂ ਖੜੂਗਾ ਪਾਰਟਿਸਪੇਸ਼ਨ ਤੋਂ ਇਲਾਵਾ। ਚਲੋ ਪ- ਪਾਸੇ ਹੋ ਜਾਓ।
ਝਾਂਸੀ ਹਾਊਸ ਦੇ ਕੈਪਟਨ ਤਿੰਨ ਟੰਗੀ ਰੇਸ ਦੇ ਰਿਜ਼ਲਟ ਲੈ ਕੇ ਆਓ ਰਿਜ਼ਲਟ ਤੋਂ।
ਸੈਟ, ਗੋ।
ਜਾਊਗਾ, ਉਹਨੂੰ ਬਾਹਰ ਕਰ ਦਿੱਤਾ ਜਾਊਗਾ।
ਸਟਾਰਟਿੰਗ ਪੁਆਇੰਟ ਤੇ ਛੇ ਬੈਂਚ ਤੇ ਪਹੁੰਚਦੇ ਕਰੋ ਵੀ ਘੋੜਾ ਰੇਸ ਦੇ।
ਰਾਉਂਡ ਚੈੱਕ ਕਰਨ ਵਾਲੇ ਟੀਚਰ ਪਲੀਜ਼ ਤਿਆਰ ਹੋ ਜਾਣ। ਸੈਟ, ਗੋ। ਆ ਲੈਗ ਵਾਲੇ ਬੱਚੇ ਧਿਆਨ ਦੇਣ, ਜਦੋਂ ਤੁਹਾਨੂੰ ਸੈੱਟ ਕਹਿ ਦਿੱਤਾ ਜਾਊਗਾ ਤਾਂ ਇੱਕ ਲੱਤ ਇੱਕ ਲੱਤ ਹੋ ਜਾਣਾ ਹੈਗਾ। ਲਾਸਟ ਫਿਨਿਸ਼ ਤੱਕ ਤੁਸੀਂ ਇੱਕੋ ਲੱਤ ਤੇ ਜਾਣਾ, ਜੇ ਲੱਤ ਚੇਂਜ ਕਰਦੇ ਹੋ ਰਸਤੇ 'ਚ ਡਿਸਕੁਆਲੀਫਾਈ ਹੋਵੋਗੇ।
ਪਹਿਲਾਂ ਪਹਿਲੇ ਹੀ ਰੌਲਾ ਪਾਇਆ।
ਫਿਨਿਸ਼ ਜਿਹੜੀ ਲੱਤ ਤੇ ਸਟਾਰਟ ਕੀਤਾ, ਫਿਨਿਸ਼ ਵੀ ਉਸੇ ਲੱਤ ਤੇ ਕਰਨਾ ਹੈ। ਰਸਤੇ 'ਚ ਲੱਤ ਤੁਸੀਂ ਚੇਂਜ ਨਹੀਂ ਕਰ ਸਕਦੇ। ਪੈਰ ਤੁਹਾਡਾ ਸਟਾਰਟਿੰਗ ਲਾਈਨ ਤੋਂ ਪਿੱਛੇ ਹੋਣਾ ਚਾਹੀਦਾ ਜਦੋਂ ਸਟਾਰਟ ਦਿੱਤਾ ਜਾਂਦਾ ਹੈ। ਹਾਂਜੀ, ਰਿਜ਼ਲਟ ਵਾਲੇ ਤਿਆਰ ਨੇ? ਸੈਟ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਰੁਕ ਜਾਓ, ਰੁਕ ਜਾਓ। ਦੋ ਪੈਰ ਤੇ ਲਾ ਲਓ ਧਰਤੀ ਤੇ। ਹਾਂਜੀ, ਸੈਟ, ਲੱਤ ਚੱਕੋ ਇੱਕ, ਗੋ। ਨਹੀਂ ਚੱਕੂਗਾ, ਉਹਦਾ ਇੱਥੇ ਨਾਮ ਨੋਟ ਹੋ ਜਾਊਗਾ, ਡਿਸਕੁਆਲੀਫਾਈ ਹੋ ਜਾਊਗਾ ਉਹ। ਜਦੋਂ ਸੈੱਟ ਪੋਜੀਸ਼ਨ ਕਹਤਾ, ਪੈਰ ਚੱਕਿਆ ਜਾਣਾ ਚਾਹੀਦਾ ਤੁਹਾਡਾ।
ਉਹ ਅਸੀਂ ਕੈਮਰਾਮੈਨ ਇੱਕ ਹੋਰ ਲੈਂਦਾ।
ਹਾਂਜੀ, ਸੈਟ, ਪੈਰ ਚੱਕੋ, ਗੋ।
ਚੱਲ ਚੱਲ ਚੱਲ। ਸੈਕਿੰਡ ਆ ਗਈ, ਸੈਕਿੰਡ ਆ ਗਈ।